ਕੰਮ ਅੱਜ ਥੋੜਾ ਜਿਹਾ ਮੱਠਾ ਸੀ ਤੇ ਟਰੈਕਟਰ ਦੀ ਕੀਤੀ ਆ ਸਰਵਿਸ, ਅੱਸੀ ਘੰਟੇ ਚੱਲ ਗਿਆ ਵਾ। ਕੰਪਨੀ ਨੇ ਤਾਂ ਕਿਹਾ ਸੀ ਸੱਤਰ ਪਝੱਤਰ ਤੇ, ਤੇ ਅਸੀਂ ਕੀਤੀ ਅੱਸੀ ਤੇ। ਬੱਦਲ ਖੁੱਲੇ ਆ ਤੇ ਬੰਦੇ ਠੰਡੇ ਪਏ ਆ, ਹੁਣ ਟਰਾਲੀ ਭਰਾ ਲੈਂਦੇ ਆ ਤੇ ਬਸ। ਚਲੋ ਕੋਈ ਨੀ, ਜਿੱਦਾਂ ਚੱਲੀ ਜਾਂਦਾ ਉਦਾਂ ਚਲਾਈ ਜਾਂਦੇ ਆ। ਰੀਪਰ ਦਾ ਕੰਮ ਹੈਗਾ ਵਾ, ਟਰਾਲੀ ਮਸ਼ੀਨ ਵੀ ਜਾਊਗੀ ਪਰ ਲੇਟ ਜਾਊਗੀ ਅੱਜ। ਦੋ ਵੀਹ ਵੱਢਣਾ ਵਾ, ਇੱਥੇ ਲੱਗ ਹੀ ਆ ਵਾਲਾ, ਉਹ ਕਹਿੰਦਾ ਮੈਂ ਆਉਣਾ ਬਾਅਦੋਂ। ਬੰਦੇ ਝੂਠ ਵੱਢਣ ਲੱਗਿਆ ਵੀ ਨਹੀਂ ਵਹਿੰਦੇ। ਹੁਣ ਆਹ ਮਸ਼ੀਨ ਆਈ ਆ ਆਪਣੇ ਡਬਰੇ ਦੀ ਆ, ਤਿੰਨ ਦਿਨ ਹੋਏ ਆ ਇੱਥੇ ਆਈ ਨੂੰ, ਠੀਕ ਹੈ ਜੀ, ਤਿੰਨ ਦਿਨ। ਤੇ ਆਪਾਂ ਨੂੰ ਪਤਾ ਜਿੰਨਾ ਇੱਥੇ ਕੰਮ ਚੱਲਣ ਦਿਆ, ਜੋ ਹਿਸਾਬ ਕਿਤਾਬ ਆ, ਠੀਕ ਆ। ਆਪਾਂ ਵੀ ਦਸ ਵੀ ਇਹ ਵਿੱਚ ਚੱਲਿਆ, ਜਦੋਂ ਛਿੱਟਾਂ ਪਈਆਂ ਉਦੋਂ ਤੀਹ ਤੀਹ ਵੀ ਵੱਢਿਆ ਵਾ, ਹੁਣ ਦਸ ਵੀ ਪੰਦਰਾਂ ਵੀਹ ਬਸ ਇੰਨਾ ਕੰਮ ਆਉਣ ਲੱਗ ਪਿਆ ਜ਼ਿਆਦਾ। ਤੇ ਇਹ ਭਾਈ ਜੀ ਕਿ ਬੰਦੇ ਕਹਿੰਦੇ ਅਸੀਂ ਦੋ ਸੌ ਵੀਹ ਟੱਪ ਗਏ ਆ। ਦੋ ਸੌ ਵੀਹ ਆ ਇੱਥੇ ਜਿਹੜੀਆਂ ਪੁਰਾਣੇ ਅੱਡੇ ਆ ਬੰਦੇ ਉਹ ਟੱਪੇ ਆ, ਕਿਉਂਕਿ ਉਹ ਬੜੇ ਚਿਰ ਦੇ ਆਏ ਆ, ਜਾਂ ਲੋਕਲ ਵਾਲੇ ਟੱਪੇ ਆ। ਇੰਨਾ ਕੁ ਬੰਦੇ ਗੱਪ ਰੇੜਦੇ ਆ ਹੱਦੋਂ ਵੱਧ। ਚੱਲ ਰਹੀ ਇਧਰ ਗਾਂਵ ਕੇ ਪਾਸ ਨਹੀਂ
ਖੜ ਗਈਆਂ ਮਸ਼ੀਨਾਂ ਬਾਬੇ।
ਨਹੀਂ ਨਹੀਂ ਚੱਲਦੀਆਂ ਚੱਲਦੀਆਂ।
ਜੱਸੀ ਦੇ ਬਾਗੀ ਅੱਜ।
ਉਹ ਆਓ ਜੱਸੀ, ਉਹ ਕਰ ਗਈ ਤਿੰਨ ਸੌ ਵੀਹ ਆ ਤਿੰਨਾਂ ਦਿਨਾਂ ਚ।
ਉਹ ਚਲੇ ਗਈ ਅੱਜ ਜਾਰੀ।
ਸ਼ਾਹ ਆਪਣਾ ਪੰਜਾਬ ਵਾਲਿਆਂ ਵਾਲੇ ਕੰਮਾਂ ਤੇ ਆ ਗਿਆ ਵਾ, ਮੋਟਰਸਾਈਕਲ ਦੇਤੀ ਅਠੱਤੀ ਦੀ।
ਵੇਚਤੀ ਆਈ।
ਆਓ ਹੁਣ ਪੈ
ਤੇ ਕੀ ਕੀ ਚੱਕਰ, ਬੈਲੈਂਸ ਮੁੱਕ ਗਿਆ ਸੀ?
ਮੈਂ ਕਹਿੰਦਾ ਪੰਜਾਬ ਵਾਲਿਆਂ ਵਾਲੇ ਕੰਮਾਂ ਤੇ ਆ ਗਿਆ, ਹੁਣ ਆਪਾਂ ਰੇਟ ਵੀ ਖਿੱਚ ਕੇ ਜਾਣਾ ਇੱਕ ਵਾਰੀ। ਹੁਣ
ਨਹੀਂ ਬਾਬਾ ਜੀ, ਇਹ ਨਾ ਨਾ ਹੁੰਦੀ, ਉਹ ਲੋਕ ਝੇੜਾ ਕਰਦੇ ਹੁਣ ਮਤਲਬ ਕਿ ਵੀ ਪੈਸਾ ਕੋਣ ਵੇਚਦਾ।
ਸ਼ੇਡਾਂ ਮੈਂ ਤੈਨੂੰ ਕਹਿ ਦਿੰਦਾ, ਜਦੋਂ ਪੰਜਾਬ ਵਾਲੇ ਨਹੀਂ ਆਉਂਦੇ, ਕਦੀ ਕੁਝ ਵੇਚਦਾ ਕਦੀ ਕੁਝ ਵੇਚਦਾ ਮਸ਼ੀਨਾਂ ਤੋਂ। ਹੁਣ ਮੋਟਰਸਾਈਕਲ ਆਪਾਂ ਵੇਚਤਾ ਵਾ,
ਇਹ ਹੁਣ ਐਮਪੀ ਵਾਲਿਆਂ ਨੂੰ ਇਹ ਚੀਜ਼ ਦੱਸਦੀ ਆ ਨਾ ਵੀ ਇਸ ਤਰ੍ਹਾਂ ਕਰਿਆ ਕਰੋ।
ਹੁਣ ਹੁਣ ਨਾ ਆਪਾਂ ਰੇਟ ਵੀ ਇੱਕ ਵਾਰੀ ਖਿੱਚ ਕੇ ਜਾਣਾ ਜਾਣ ਲੱਗੇ ਨਾ।
ਏਰੀਆ ਆਪਣੇ ਕੋਲ ਬਾਬਾ ਜੀ ਕਿੰਨਾ ਕੁ ਰਹਿ ਗਿਆ ਵਢਣ ਵਾਲਾ?
ਏਰੀਆ ਦੇ ਵੀਰ ਜੀ ਹਲੇ ਹੈਗਾ ਵਾ, ਜੇ ਬੱਦਲ ਹੋ ਜਾਣ ਮਾੜੇ ਜੇ। ਹੁਣ ਕੀ ਆ, ਧੁੱਪ ਪੈ ਜਾਂਦੀ ਆ ਤੇ ਉਹ ਇੱਕ ਅੱਧੀ ਟਰਾਲੀ ਭਰਾ ਲੈਂਦੇ ਆ, ਚੱਲ ਜਾਂਦੇ ਮੰਡੀ, ਉਹਨਾਂ ਕਢਾ ਲੈਂਦੇ, ਮੰਡੀ ਚੱਲ ਜਾਂਦੇ ਆ,
ਇਹ ਘਟਾਉਂਦਾ ਉਹਨਾਂ ਦਾ ਵੀ ਜਿੰਨਾ ਕੁ ਨਾ
ਮੰਡੀ ਚੱਲ ਜੇ। ਹੁਣ ਆਪਾਂ ਨਾ ਇੱਕ ਵਾਰੀ ਰੇਟ ਕਰਕੇ ਜਾਣਾ।
ਰੇਟ ਕਰ ਦਾਂ ਛੇ ਸੌ।
ਨਹੀਂ ਛੇ ਸੌ ਜ਼ਿਆਦਾ ਘਾਟਾ, ਛੇ ਸੌ ਤੇ ਆਪਣਾ ਡੀਜ਼ਲ ਨਹੀਂ ਪੂਰਾ ਹੋਣਾ, ਸੱਤ ਸੌ
ਸੱਤ ਸੌ ਬਾਬਾ ਜੀ ਜ਼ਿਆਦਾ।
ਨਹੀਂ ਯਾਰ, ਨੌ ਸੌ ਦੇ ਅੱਗੇ ਚੱਲਣ ਦੀਆਂ ਵਾ, ਸੱਤ ਸੌ ਕਰ ਦੇਣਾ ਆਪਾਂ।
ਠੀਕ ਆ, ਲੈ ਗਾਲਾਂ ਲੋਕਾਂ ਤੋਂ।
ਗਾਲਾਂ ਕਿਉਂ ਲੈ, ਪੰਜਾਬ ਵਾਲੇ ਵੀ ਇਹੋ ਕੰਮ ਕਰਦੇ, ਆਪਾਂ ਕਰ ਦਾਂਗੇ। ਆਹ ਵੇਖੋ ਜੀ ਹਰਨਾਂ ਦੇ ਬੱਚੇ,
ਨਾਲ ਹਿਰਨ ਵੱਡਾ, ਉਹਦੇ ਸਿੰਗ ਵੀ ਆ ਕਾਲੇ ਰੰਗ ਦਾ।
ਨਾਲ ਉਹ ਪਿੱਛੇ ਕਾਲਾ ਹਿਰਨ ਜਾਂਦਾ ਇੱਕ ਉਹ ਵਾਲਾ, ਜਿਹਦੇ ਸਿੰਗ, ਜਿਹਦੇ ਕਰਕੇ ਸਲਮਾਨ ਖਾਨ ਨੂੰ ਸਜ਼ਾ ਹੋਈ। ਆਹ ਪੂਰੇ ਪੂਰੀ ਰੇਲ ਹੀ ਆ,
ਉਹਦੇ ਸਿੰਗ ਭਾਰੇ ਹੋਏ ਈ ਤੇ ਭਾਰ ਲੱਗਦਾ ਹੀ ਉਹਨੂੰ ਸਿਰ ਤੇ।
ਸੁੱਟ ਦੇਣੇ ਉਹਨੇ।
ਕੋਈ ਮਾਰੂਗਾ ਨਾ ਗਾਇ ਰੁੱਖਾਂ ਰੱਖਾਂ ਨਾਲ। ਆਵੇ,
ਆ ਹਾਂ, ਸਹੀ ਗੱਲ ਆ, ਡਾਰ ਦੀ ਡਾਰ ਹੀ ਫਿਰਦੀ ਆ। ਉਹ ਸਰਪੰਚ ਆ ਨਾ।
ਇਹਦੇ ਬੱਚੇ ਹੋਣਗੇ
ਆਹੋ, ਕੀ ਉਹਦਾ ਚ ਕਸਤੂਰੀ ਹੋਵੇ ਫੜੀਏ।
ਸਿੰਘਾਂ ਦੇ।
ਉਹ ਸਿੰਘਾਂ ਥੋੜੀ ਹੁੰਦੀ ਇੱਕ। ਬੱਦਲ ਹੋਏ ਅੱਜ ਫੇਰ ਤੇ ਕੰਮ ਮਾੜਾ ਜਿਹਾ ਰੜਿਆ ਫੇਰ ਮਹਾਰਾਜ ਦੀ ਕਿਰਪਾ ਨਾਲ। ਤੇ ਕੁਝ ਬੰਦੇ ਪਿਛਾਂਹ ਨੂੰ ਮੁੜ ਗਏ ਡਬਰੇ ਵਾਲੀਆਂ ਮਸ਼ੀਨਾਂ, ਕੁਝ ਦੂਜੇ ਪਿੰਡਾਂ ਚਲ ਗਈਆਂ ਤੇ ਆਪਾਂ ਡੇਰੇ ਪੱਕੇ ਲੱਖੇ ਹਾਲੇ। ਆਪਾਂ ਪੱਚੀ ਛੱਬੀ ਤੱਕ ਇੱਥੇ ਰਹਿਣਾ ਵਾ, ਜੋ ਮਿਲ ਗਿਆ ਦਸ ਪੰਜ ਵੱਢੀ ਜਾਣਾ। ਐ ਭੱਜਾ ਨੱਸੀ ਨਾਲੋਂ ਕਦੀ ਆਹ ਪਿੰਡ ਕਦੀ ਆਹ ਪਿੰਡ, ਉਹਦੇ ਨਾਲੋਂ ਵੀ ਠੀਕ ਹੈ, ਇੱਕ ਟਿਕਾਣੇ ਤੇ ਮਿਲੀ ਜਾਂਦਾ। ਸੋਲਾਂ ਵੀ ਕੱਲ੍ਹ ਮਿਲ ਗਿਆ ਸੀ ਤੇ ਅੱਜ ਪਹੁੰਚ ਗਏ ਆ ਦਸ ਗਿਆਰਾਂ ਤੇ ਪਹੁੰਚ ਗਏ ਆ ਇਸ ਟਾਈਮ ਤੱਕਰ। ਤੇ ਹਾਲੇ ਦਿਨ ਪਿਆ ਵਾ ਮਹਾਰਾਜ ਦੀ ਕਿਰਪਾ ਨਾਲ। ਤੇ ਰੋਟੀ ਖਾ ਕੇ ਹਟੇ ਆ।
ਨਾ ਜ਼ਿਆਦਾ ਲਾ ਯਾਰ ਕੋਈ।
ਓਏ ਟਰਾਲਾ ਲਾ ਲੋ ਓਏ, ਓਏ ਟਰਾਲਾ, ਓਏ ਟਰਾਲਾ। ਕਿਆ ਵਿਊ ਬਣਿਆ ਇਸ ਟਾਈਮ, ਮੱਠੇ ਮੱਠੇ ਬੱਦਲ, ਸੂਰਜ ਡੁੱਬਦਾ ਹੋਇਆ, ਅਸੀਂ ਪਾਣੀਆਂ ਦੇ ਲੰਮੇ ਪਏ ਹੋਏ। ਤੇ ਆਹ ਉੱਥੇ ਮਸ਼ੀਨ ਚੱਲਦੀ ਹੋਈ,
ਮਸ਼ੀਨ ਚੱਲ ਰਹੀ ਹੈ, ਟਰਾਲੀ ਦੀ ਵੇਟ ਹੋ ਰਹੀ ਹੈ।
ਮਸ਼ੀਨ ਉਹ ਖੜੀ ਆ, ਟੈਂਕ ਭਰਿਆ ਵਾ, ਟਰਾਲੀ ਨਹੀਂ ਆਈ ਹਾਲੇ ਤੱਕ। ਟਰਾਲੀਆਂ ਇਹਨਾਂ ਦੀਆਂ ਇੱਕ ਤੇ ਬਹੁਤ ਵੱਡੀਆਂ ਵਾ, ਡੇਢ ਕੁ ਟੈਂਕ ਚ ਟਰਾਲੀ ਭਰ ਜਾਂਦੀ ਆ। ਅੱਜ ਡੇਰੇ ਆਪਣੇ ਲੱਗੇ ਆ ਪੈਲੀਆਂ 'ਚ,
ਥੋੜਾ ਜਿਹਾ ਬਾਬਾ ਰਹਿ ਗਿਆ ਕਿਆਰ ਤੋਂ।
ਸਵੇਰੇ ਇੱਥੇ ਹੀ ਵੱਢਣਾ ਸੀ ਤੇ ਅਸੀਂ ਕਹਾ ਇੱਥੇ ਹੀ।
ਤੇ ਦਿਨੇ ਵੀ ਬਾਬਾ ਜੀ ਇੱਥੋਂ ਦੀ ਪਾਈ ਵੀਡੀਓ ਆਪਾਂ।
ਕਿੱਥੇ?
ਯਾਰ ਇੱਥੇ ਆਪਾਂ
ਇੱਥੇ ਹੀ ਬਣਾਈ ਦਿਨੇ ਫੇਰ, ਦਿਨੇ ਵੀ ਇੱਥੇ ਬਣਾਈ ਸੀ
ਤੇ
ਹੈ ਨਹੀਂ ਦਿਨੇ
ਅੱਜ।
ਓਏ ਤੇ ਵੀਡੀਓ ਪਾਈ ਕਿਹੜੀ ਹਾਲੇ, ਉਹ ਤੇ ਕੰਪਲੀਟ ਹੋ ਕੇ ਪਾਊਗੀ ਨਾ।
ਹੋਰ ਪਾ ਦੇਣੀ ਇੱਥੇ ਸਵੇਰੇ।
ਅੱਛਾ ਜੀ।
ਤੇ ਰੋਟੀ
ਤੇ ਫਿਰ ਨੇਰ ਨੁਰਨ ਲੱਗਣ
ਆ ਫੋਰਮੈਨ ਸਾਹਿਬ ਦੇ ਲਓ ਵਿਚਾਰ,
ਪਾਣੀ
ਯਾਰ।
ਕੀ ਦੱਸਦੇ ਭਲਾ ਫੋਰਮੈਨ ਸਾਹਿਬ।
ਉਹ ਫੋਰਮੈਨ ਤੇ ਬਣੇ ਆ ਪੂਰੇ
ਸੱਤੇ ਪਏ
ਫੋਰਮੈਨ ਹੋਣੀ ਆਈ ਲਿਆਈ ਰੋਟੀ ਬਣਾ ਕੇ ਤੇ ਫੋਰਮੈਨ ਹੋਣੀ ਤੇ ਤਰਪਾਲ ਲੈ ਕੇ ਸੌਂ ਗਏ ਜੀ।
ਹੋਰ।
ਨੀਂਦ ਤੇ ਹੋਰ ਆ ਹੀ ਜਾਂਦੀ, ਠੰਡ ਲੱਗਣ ਦੀ।
ਚਲੋ ਠੀਕ ਹੈ, ਓਕੇ ਜੀ।
ਚਲੋ ਛਕੋ ਪ੍ਰਸ਼ਾਦਾ। ਚੰਗਾ ਜੀ, ਸਤਿ ਸ੍ਰੀ ਅਕਾਲ।
ਚਲੋ ਬੰਦ ਤੁਹਾਨੂੰ ਨਜ਼ਰ ਲਈ।